ਵਿਦਿਆਰਥੀਆਂ ਨੂੰ ਪਾਣੀ ਵਿੱਚ ਤੈਰਨ ਦੀ ਟ੍ਰੇਨਿੰਗ ਦੇਣ ਦੇ ਮੰਤਵ ਨਾਲ ਸਕੂਲ ਅੰਦਰ ਤਿਆਰ ਕੀਤੇ ਇਨਡੋਰ ਸਵਿਮਿੰਗ ਪੂਲ ਦਾ ਕੀਤਾ ਉਦਘਾਟਨ। ਦ ਹੈਲਿਕਸ ਆਕਸਫੋਰਡ ਸਮਾਰਟ ਸਕੂਲ ਪਾਤੜਾਂ ਵਿਖੇ ਸਕੂਲ ਚੇਅਰਮੈਨ ਸਵਰਗਵਾਸੀ ਸਰਦਾਰ ਦਿਆਲ ਸਿੰਘ ਹਰੀਕਾ ਦੀ ਯਾਦ ਵਿੱਚ ਦਿਆਲ ਸਿੰਘ ਹਰੀਕਾ ਸਵਿਮਿੰਗ ਕੰਪਲੈਕਸ ਦਾ ਉਦਘਾਟਨ ਮਾਣਯੋਗ ਡਾਇਰੈਕਟਰ ਮੈਡਮ ਦਵਿੰਦਰ ਕੌਰ ਦੁਆਰਾ ਰਿਬਨ ਕੱਟ ਕੇ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਿੰਸੀਪਲ ਮੈਡਮ ਅਮਰਜੋਤ ਕੌਰ ਨੇ ਦੱਸਿਆ ਕਿ ਜ਼ਿਆਦਾਤਰ ਸਿਖਲਾਈ ਸ਼ਹਿਰ ਦੇ ਪ੍ਰਾਈਵੇਟ ਪੂਲ ਬਣਾ ਕੇ ਦਿੱਤੀ ਜਾਂਦੀ ਹੈ, ਪਰ ਪਾਤੜਾਂ ਇਲਾਕੇ 'ਚ ਬੱਚਿਆਂ ਦੀ ਸਹੂਲਤ ਲਈ ਗਰਮੀ ਦੇ ਪ੍ਰਭਾਵ ਤੋਂ ਬਚਣ ਲਈ ਇਨਡੋਰ ਅੰਤਰਰਾਸ਼ਟਰੀ ਪੱਧਰ ਦੇ ਸਵਿਮਿੰਗ ਪੂਲ ਵਿੱਚ ਬੱਚਿਆਂ ਨੂੰ ਤੈਰਾਕੀ ਸਿਖਲਾਈ ਤਜਰਬੇਕਾਰ ਕੋਚ ਦੀ ਯੋਗ ਅਗਵਾਈ ਹੇਠ ਹੈਲਿਕਸ ਸਕੂਲ ਵਿੱਚ ਹੀ ਦਿੱਤੀ ਜਾਵੇਗੀ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਮੈਂ ਨਹੀਂ ਕਰਦਾ।
ਸਰ, ਇਹ ਬੱਚੇ ਸੇਫ ਨੇ ਜੇ ਤੁਸੀਂ ਬਾਹਰ ਆ ਕੇ ਇੰਟਰਵਿਊ ਦਿੰਦੇ ਹੋ?
जल्दी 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 जल्दी। सिर्फ 2 मिनट के लिए बाहर। जल्दी। बेटा, साइड पे करना डेक। ओनली 2 मिनट के लिए बाहर। थोड़ा स्पेस करो। साइलेंट।
ਅਸੀਂ ਜਿਹੜਾ ਸਵਿਮਿੰਗ ਪੂਲ ਦ ਹੈਲਿਕਸ ਆਕਸਫੋਰਡ ਸਮਾਰਟ ਸਕੂਲ 'ਚ ਬਣਾਇਆ, ਉਹਨੂੰ ਅਸੀਂ ਚੇਅਰਮੈਨ ਸਰ ਸਰਦਾਰ ਦਿਆਲ ਸਿੰਘ ਹਰੀਕਾ ਕੰਪਲੈਕਸ, ਸਵਿਮਿੰਗ ਪੂਲ ਕੰਪਲੈਕਸ ਦਾ ਨਾਮ ਦਿੱਤਾ ਹੈ। ਤੇ ਅਸੀਂ ਇਸ ਇਲਾਕੇ, ਈਵਨ ਮੋਸਟਲੀ ਬਿਗ ਸਿਟੀਜ਼ 'ਚ ਵੀ ਪ੍ਰਾਈਵੇਟ ਪੂਲਸ ਹੁੰਦੇ ਨੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਰਿਮੋਟ ਏਰੀਆ ਨੂੰ ਸਾਰੇ ਤਰ੍ਹਾਂ ਦੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰੀਏ। ਤੇ ਅਸੀਂ ਇਹ ਮੈਂਟਲ ਫਿਜ਼ੀਕਲ ਗਰੋਥ ਦੇ ਲਈ ਮੇਨ ਸਾਡਾ ਬਹੁਤ ਅਸੀਂ ਸਟੈਪ ਸਮਝਦੇ ਹਾਂ। ਸਾਰੀਆਂ ਫੈਸਿਲਿਟੀਜ਼ ਇਨਡੋਰ ਕੀਤਾ ਹੈ, ਆਊਟਡੋਰ ਸਾਡੇ ਕੋਲ ਪਹਿਲਾਂ ਵੀ ਸੀ ਇਹ, ਔਰ ਉਸ ਤੋਂ ਬਾਅਦ ਫਿਲਟਰੇਸ਼ਨ ਜਿਹੜੀ ਹੈ ਉਹ ਦੁਬਾਰਾ ਅਸੀਂ ਸਟਾਰਟ ਕੀਤੀ ਹੈ, ਔਰ ਉਸ ਤੋਂ ਬਾਅਦ ਅਸੀਂ ਆਊਟਸਾਈਡਰਸ ਲਈ ਵੀ ਇਹ ਪੂਲ ਓਪਨ ਕੀਤਾ ਹੈ ਤਾਂ ਕਿ ਪੂਰੇ ਏਰੀਆ 'ਚ ਹਰ ਬੱਚੇ ਨੂੰ, ਕਿਉਂਕਿ ਇਹ ਇੱਕ ਬੇਸਿਕ ਨੀਡ ਹੈ। ਕੋਈ ਡਿਜ਼ਾਸਟਰਸ ਆਉਂਦੇ ਨੇ, ਜੇ ਹੜ੍ਹ ਆ ਗਏ ਤਾਂ ਵੀ ਤੁਹਾਡੇ ਜਿਹੜੇ ਬੱਚੇ ਨੇ ਉਹ ਸਵਿਮ ਕਰਕੇ ਆਪਣੀ ਜਾਨ ਤਾਂ ਬਚਾ ਹੀ ਸਕਣ, ਸਗੋਂ ਹੋਰਾਂ ਦੀ ਜਾਨ ਵੀ ਬਚਾਉਣ। ਸੋ ਇਸ ਕਰਕੇ ਅਸੀਂ ਆਪਣੇ ਸਾਰੇ ਸਟਾਫ ਨੂੰ, ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ ਕਿ ਇਸ ਪੂਲ ਦਾ ਉਦਘਾਟਨ ਜਿਹੜਾ ਹੈ ਉਹ ਅਸੀਂ ਅੱਜ ਕੀਤਾ ਹੈ, ਤੇ ਇਸ 'ਚ ਵੱਧ ਚੜ੍ਹ ਕੇ ਬੱਚਿਆਂ ਦਾ ਫਾਇਦਾ ਹੋਵੇ, ਇਸੇ ਮੋਟਿਵ ਨਾਲ ਕੀਤਾ ਹੈ। ਤੇ ਅਸੀਂ ਦੋ ਪ੍ਰੋਮਿਸ ਹੈਲਿਕਸ ਆਕਸਫੋਰਡ ਸਮਾਰਟ ਸਕੂਲ ਨੇ ਇਸ ਵਾਰ ਕੀਤੇ ਸੀ, ਜਿਹਦੇ ਵਿੱਚ ਇੱਕ ਸੀ ਕਿ ਸਕੂਲ ਫੁੱਲੀ ਏਸੀ ਹੋਏਗਾ, ਉਹ ਵੀ ਅਸੀਂ ਫੁੱਲਫਿਲ ਕੀਤਾ ਹੈ, ਔਰ ਦੂਸਰਾ ਅਸੀਂ ਸਵਿਮਿੰਗ ਪੂਲ ਦਾ, ਤੇ ਹੁਣ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਨਡੋਰ ਸਟੇਡੀਅਮ ਦੇਣਾ ਚਾਹਾਂਗੇ ਇਸ ਇਲਾਕੇ ਨੂੰ।
ਈਵਨਿੰਗ ਗੇਮਸ ਹੋਣਗੀਆਂ, ਉਹ ਜਿਹੜੀਆਂ ਮਾਰਨਿੰਗ ਟਾਈਮ ਹੋਏਗਾ ਉਹ ਸਾਡੇ ਸਕੂਲ ਦੇ ਬੱਚਿਆਂ ਲਈ ਹੈ ਤੇ ਈਵਨਿੰਗ 1 ਟੂ 2 ਆਵਰਸ ਜਿਹੜੇ ਨੇ ਉਹ ਆਊਟਸਾਈਡਰਸ ਲਈ ਵੀ ਅਸੀਂ ਰੱਖੇ ਨੇ। ਤੇ ਜਿਹੜੇ ਸਾਡੇ ਕੋਚ ਨੇ ਉਹ ਮਤਲਬ ਇੰਟਰਨੈਸ਼ਨਲ ਲੈਵਲ ਦੇ ਕੋਚ ਨੇ ਔਰ even not for this game, ਸਾਡੇ ਕੋਲੇ ਲਾਨ ਟੈਨਿਸ ਲਈ ਵੀ ਗੁਰਸੇਵਕ ਅੰਮ੍ਰਿਤਰਾਜ, ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਇੱਥੇ ਸਰਵਿਸ ਦੇ ਰਹੇ ਨੇ, ਉਹ ਵੀ 16 ਵਾਰ ਇੰਟਰਨੈਸ਼ਨਲ ਖੇਡ ਚੁੱਕੇ ਨੇ। ਸਾਡੇ ਕੋਲ ਕ੍ਰਿਕਟ ਕੋਚ ਪਰਵਿੰਦਰ ਸਿੰਘ ਤੇ ਮਾਰਸ਼ਲ ਆਰਟਸ ਦੇ ਰਾਜੇਸ਼ ਸਰ। ਸੋ ਇਹ ਸਾਰੀਆਂ ਜਿਹੜੇ ਈਵਨ ਵਾਲੀਬਾਲ, ਬਾਸਕਟਬਾਲ ਦੇ ਗਗਨ ਸਰ, ਸਾਡੇ ਕੋਲ ਹਰ ਗੇਮ ਦੇ ਲਈ ਕੋਚ ਹੈ ਤਾਂ ਕਿ ਬੱਚੇ ਦੀ ਫਿਜ਼ੀਕਲ ਡਿਵੈਲਪਮੈਂਟ ਜਿਹੜੀ ਹੈ ਉਹ ਪ੍ਰੋਪਰਲੀ ਹੋ ਸਕੇ। ਅਸੀਂ ਇਹ ਇੰਟਰਨੈਸ਼ਨਲ ਲੈਵਲ ਦਾ ਪੂਲ ਹੈ ਐਂਡ I think ਵੀ ਜਿਹੜਾ ਇਹ ਸੁਸਾਇਟੀ ਹੈ ਇਸ ਨੇ ਮੋਰ ਦੈਨ 20 ਲੈਕਸ ਇਸ ਪੂਲ ਤੇ ਸਪੈਂਡ ਕੀਤਾ ਫॉर the services ਤੇ ਅਸੀਂ ਇਸ ਦੇ ਉੱਤੇ ਜਸਟ ਬਹੁਤ ਮਿਨੀਮਲ ਚਾਰਜੇਸ 2000 ਰੁਪੀਸ ਰੱਖੇ ਹੈ ਤਾਂ ਕਿ ਕੋਚ ਵੀ ਜਿਹੜੇ ਨੇ ਉਹ ਵੀ ਇੰਟਰਨੈਸ਼ਨਲ ਲੈਵਲ ਦੇ ਨੇ ਤਾਂ ਕਿ ਬੱਚਿਆਂ ਨੂੰ ਅੱਛੀ ਤਰ੍ਹਾਂ ਫੈਸਿਲਿਟੀਜ਼ ਮਿਲ ਸਕਣ। ਇਲਾਕੇ ਦਾ, ਈਵਨ ਕਿ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਵੀ ਪਰਸਨਲ ਜਿਹੜੇ ਸਕੂਲਸ ਦੇ ਪੂਲਸ ਨੇ ਉਹ ਬਹੁਤ ਘੱਟ ਨੇ, ਬਹੁਤ ਰੇਅਰ ਨੇ। ਤਾਂ ਅਸੀਂ ਇਹ ਪ੍ਰਾਈਵੇਟ ਪੂਲ ਜਿਹੜੇ ਹੈ, ਮੋਸਟਲੀ ਪਟਿਆਲਾ ਵਰਗੇ ਸ਼ਹਿਰਾਂ 'ਚ ਵੀ ਪ੍ਰਾਈਵੇਟ ਪੂਲਸ 'ਚ ਬੱਚਿਆਂ ਨੂੰ ਭੇਜਦੇ ਨੇ, ਬਟ ਅਸੀਂ ਪਾਤੜਾਂ ਇਲਾਕੇ ਲਈ ਸਕੂਲ ਦੇ ਵਿੱਚ ਪੂਲ ਬਣਾਇਆ। Thank you very much.
Swimming कराना। My name Manpreet Singh from Sangrur. My study BPEd physical education. My swimming course short and year 6 week. और स्विमिंग के लिए पहले फर्स्ट तो सेफ्टी ज़रूरी है बच्चों की और स्विमिंग कैप, कॉस्ट्यूम कंपलसरी है पानी में आने के लिए। फर्स्ट शावर लेना बॉडी को, उसके बाद डिप पानी में स्टेयर से स्टेप बाय स्टेप नीचे आना। फर्स्ट बच्चों को पहले वॉकिंग करवाना है, हमारा जो पर्पज़ है बच्चा कंफर्टेबल हो जाए पानी में, उसके बाद स्टेप बाय स्टेप स्विमिंग के स्टेप आएंगे, कंटिन्यू चलता जाएगा। जैसे ब्रीदिंग वगैरह हो गया, बबलिंग हो गया, फ्लोटिंग हो गया, किकिंग हो गया, वो स्टेप बाय स्टेप चलेगा। ये चीज़ है।
Name is Aditya and I read in the Helix Oxford Smart School. This is a very big achievement for this school, and this school has offered this region a very good international pool. It is well maintained and very hygienic. The coach is also very good and qualified.